ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਜਾਂਚ ਦਾ ਮਾਮਲਾ ਹੈ। ਤਾਂ ਇਸ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ। SGPC ਦੇ ਵੱਲੋਂ SIT ਨੂੰ ਬੁਲਾਇਆ ਗਿਆ ਸੀ ਕਿ ਇਹ ਜਿਹੜਾ ਰਿਕਾਰਡ ਹੈ ਉਹ ਲੈ ਲਿਆ ਜਾਵੇ। ਇਸ ਤੋਂ ਪਹਿਲਾਂ ਜ਼ਿਕਰ SGPC ਦੇ ਵੱਲੋਂ ਕੀਤਾ ਗਿਆ ਸੀ ਕਿ ਰਿਕਾਰਡ ਜਿਹੜਾ ਉਹ ਬਣਾ ਲਿਆ ਗਿਆ ਹੈ, ਰਿਕਾਰਡ ਇਕੱਠਾ ਕਰ ਲਿਆ ਗਿਆ ਹੈ, ਰਿਪੋਰਟ ਤਿਆਰ ਕਰ ਲਈ ਗਈ ਹੈ, ਪਰ SIT ਨਹੀਂ ਲੈ ਰਹੀ। ਧਾਮੀ ਦੇ ਵੱਲੋਂ ਜ਼ਿਕਰ ਕੀਤਾ ਗਿਆ, ਤਾਂ ਥੋੜੀ ਦੇਰ ਦੇ ਵਿੱਚ ਉਹ ਜਾਣਕਾਰੀ ਸਾਂਝੀ ਕਰਨਗੇ। ਅੱਜ ਮੁੜ ਜਾਂਚ ਦੇ ਲਈ SGPC ਦੇ ਦਫ਼ਤਰ ਪਹੁੰਚੀ SIT. SGPC ਪ੍ਰਧਾਨ harjinder singh dhami ਖੁਦ SIT ਨੂੰ ਕਾਗਜ਼ਾਤ ਸੌਂਪਣਗੇ। ਤਾਂ ਥੋੜੀ ਦੇਰ ਦੇ ਵਿੱਚ ਚੰਡੀਗੜ੍ਹ ਸਬ ਦਫ਼ਤਰ ਪਹੁੰਚਣਗੇ harjinder singh dhami. ਬੀਤੇ ਕੱਲ ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਕਮੇਟੀ ਦਫ਼ਤਰ ਪਹੁੰਚੀ ਸੀ SIT. ਮੰਗਲਵਾਰ ਨੂੰ ਮਾਮਲੇ ਸੰਬੰਧੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ। SGPC ਨੇ ਸਾਰਾ ਰਿਕਾਰਡ ਤਿਆਰ ਹੋਣ ਦੀ ਜਾਣਕਾਰੀ ਦਿੱਤੀ ਸੀ। ਤੀਹ ਜਨਵਰੀ ਨੂੰ ਹਾਈ ਕੋਰਟ ਦੇ ਵਿੱਚ ਮੁੜ ਹੋਣੀ ਹੈ ਸੁਣਵਾਈ। ਤਾਂ ਉਸ ਤੋਂ ਪਹਿਲਾਂ ਜਾਂਚ ਦੇ ਲਈ SGPC ਦਫ਼ਤਰ SIT ਪਹੁੰਚੀ ਹੈ, ਚੰਡੀਗੜ੍ਹ ਵਿਚਲੇ ਦਫ਼ਤਰ। ਤਾਂ ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਵੀ ਜੁੜ ਚੁੱਕੇ ਨੇ। ਤਾਂ ਮਨਜੋਤ, ਕੀ ਕੋਈ ਜਾਣਕਾਰੀ? ਕੱਲ ਵੀ ਆਈ ਸੀ SIT, ਪਰ ਜ਼ਿਕਰ ਕੀਤਾ ਗਿਆ ਸੀ ਕਿ ਜਾਣਕਾਰੀ ਨਹੀਂ ਦਿੱਤੀ ਗਈ, ਤੇ ਅੱਜ ਮੁੜ SIT ਜਿਹੜੀ ਹੈ ਉਹ ਚੰਡੀਗੜ੍ਹ ਵਿਚਲੇ ਦਫ਼ਤਰ ਪਹੁੰਚੀ ਹੈ।
ਆ ਦੇਖੋ ਅਮਨ, ਇੱਥੇ ਮੈਂ ਤੁਹਾਨੂੰ ਜਿਹੜਾ ਸਪਸ਼ਟ ਕਰਨਾ ਚਾਹਾਂਗਾ ਕਿ ਇੱਥੇ SIT ਜਿਹੜੀ ਆ ਉਹ ਨਹੀਂ ਪਹੁੰਚੀ। ਹਾਲਾਂਕਿ ਅਜੇ ਜਿਹੜੇ ਐਚ ਐਸ ਧਾਮੀ ਨੇ, ਜਿਹੜੇ ਚੀਫ ਨੇ SGPC, ਉਹ ਇੱਥੇ ਪਹੁੰਚ ਚੁੱਕੇ ਨੇ। ਨਾਲ ਹੀ ਲਗਭਗ ਦੋ ਤੋਂ ਤਿੰਨ ਸਕੱਤਰ ਨੇ ਉਹ ਇੱਥੇ ਪਹੁੰਚੇ ਨੇ ਔਰ ਹੋਰ ਕਈ SGPC ਮੈਂਬਰਸ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਔਰ ਜਿਹੜੀ sit ਹੈ ਉਹ ਕੁਝ ਸਮੇਂ ਤੱਕ ਇੱਥੇ ਜ਼ਰੂਰ ਪਹੁੰਚਦੀ ਹੋਈ ਦਿਖਾਈ ਦੇਵੇਗੀ, ਕਿਉਂਕਿ SGPC ਕੱਲ ਜਿਹੜਾ ਜਦੋਂ ਇੱਥੇ ਪਹੁੰਚੀ sit ਤਾਂ ਉਦੋਂ ਸਿੱਧੇ ਤੌਰ ਦੇ ਉੱਪਰ ਕਿਹਾ ਗਿਆ ਸੀਗਾ ਕਿ ਤਾਲਮੇਲ ਜਿਹੜਾ ਉਹ ਕਿਸੇ ਤਰੀਕੇ ਦਾ SGPC ਦੇ ਨਾਲ ਨਹੀਂ ਕੀਤਾ ਗਿਆ। ਔਰ ਅੱਜ ਜਦੋਂ ਇੱਥੇ sit ਪਹੁੰਚਣੀ ਹੈ ਤਾਂ ਤਮਾਮ ਜਿਹੜੇ ਟੈਸਟਡ ਰਿਕਾਰਡ ਨੇ, ਜਿਹੜੇ SGPC ਚੀਫ ਯਾਨੀ ਕਿ harjinder singh dhami ਜਿਹੜੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਉਹ ਕਾਗਜ਼ਾਤ ਦਿੱਤੇ ਜਾਣਗੇ। ਔਰ ਜਿਹੜੇ ਜਿਹੜੇ ਕਾਗਜ਼ਾਤ ਚਾਹੀਦੇ ਸੀਗੇ ਪਹਿਲਾਂ ਹੀ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਵੱਲੋਂ ਆਦੇਸ਼ ਦਿੱਤੇ ਗਏ ਸੀ SGPC ਨੂੰ ਕਿ ਤਮਾਮ ਜਿਹੜੇ ਕਾਗਜ਼ਾਤ ਦੀ ਜ਼ਰੂਰਤ ਹੈ ਉਹ sit ਨੂੰ ਦਿੱਤੇ ਜਾਣ। ਔਰ ਉਸੇ ਸਰੂਪਾਂ ਦੇ ਮਾਮਲੇ ਦੇ ਵਿੱਚ ਅੱਜ sit ਫਿਰ ਤੋਂ ਚੰਡੀਗੜ੍ਹ ਦੇ ਸਬ ਦਫ਼ਤਰ SGPC ਪਹੁੰਚਣੀ ਹੈ ਔਰ ਕੁਝ ਹੀ ਸਮੇਂ ਤੱਕ ਪਹੁੰਚ ਕੇ ਇੱਥੇ ਉਹਨਾਂ ਨੂੰ ਰਿਕਾਰਡ ਜਿਹੜਾ ਉਹ ਦਿੱਤਾ ਜਾਵੇ, ਕਿਉਂਕਿ ਇੱਥੇ ਕੱਲ ਪਹਿਲਾਂ ਤੋਂ ਤਾਲਮੇਲ ਦੀ ਜਿਹੜੀ ਆ ਉਹ ਕਿਤੇ ਨਾ ਕਿਤੇ ਕਮੀ ਰਹਿ ਗਈ, ਕਿਉਂਕਿ ਲਗਭਗ ਜਿਵੇਂ SGPC ਦੇ ਅਧਿਕਾਰੀ ਕਰਮਚਾਰੀ ਦੱਸਦੇ ਨੇ ਕਿ ਦੋ ਤੋਂ ਤਿੰਨ ਵਾਰ ਪਹਿਲਾਂ ਹੀ sit ਨੂੰ ਇਸ ਬਾਬਤ ਕਿਹਾ ਗਿਆ ਹੈ ਕਿ ਜਿਹੜੇ ਕਾਗਜ਼ਾਤ ਨੇ ਉਹ ਤਿਆਰ ਨੇ, ਜਦੋਂ ਮਰਜ਼ੀ ਆ ਕੇ ਲਿਜਾ ਸਕਦੇ ਨੇ, ਪਰ ਉਸ ਦੇ ਬਾਵਜੂਦ ਵੀ ਅਜੇ ਤੱਕ ਕਿਸੇ ਤਰੀਕੇ ਦੇ ਕਾਗਜ਼ਾਤ ਜਿਹੜੇ ਨੇ ਉਹ ਨਹੀਂ sit ਵੱਲੋਂ ਲਏ ਗਏ ਸੀਗੇ। ਔਰ ਉਸ ਤੋਂ ਬਾਅਦ ਉਲਟਾ ਹਾਈ ਕੋਰਟ ਦੇ ਵਿੱਚ ਵੀ ਇਹ ਚੀਜ਼ਾਂ ਜ਼ਿਕਰ ਕੀਤਾ ਗਿਆ ਕਿ ਜਿਹੜਾ ਸ਼੍ਰੋਮਣੀ ਕਮੇਟੀ ਆ ਉਹ ਨਹੀਂ ਸਾਥ ਦੇ ਰਹੀ। ਪਰ ਅਸਲ ਦੇ ਵਿੱਚ ਜਿਹੜੀ ਧਰਾਤਲ ਦੇ ਉੱਤੇ ਸਥਿਤੀ ਕਿਹੜੀ ਹੈ ਉਸ ਨੂੰ ਜ਼ਰੂਰ sit ਵੱਲੋਂ ਜਿਹੜਾ ਕਿ ਨਕਾਰਿਆ ਗਿਆ। ਪਰ ਅੱਜ ਫਿਰ ਤੋਂ ਰਿਕਾਰਡ ਜਿਹੜਾ ਦੇਣ ਦੇ ਲਈ SGPC ਦੇ ਪ੍ਰਧਾਨ ਪਹੁੰਚੇ ਨੇ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਮੈਂਬਰ ਨੇ, ਜਿਹੜੇ ਸਕੱਤਰ ਨੇ, ਉਹ ਇੱਥੇ ਪਹੁੰਚੇ ਨੇ ਔਰ ਅੱਜ ਤਮਾਮ ਰਿਕਾਰਡ ਜਿਹੜਾ sit ਨੂੰ ਦਿੱਤਾ ਜਾਣਾ, ਕਿਉਂਕਿ ਇੱਥੇ ਦੋ ਤੋਂ ਤਿੰਨ ਮਸਲਿਆਂ ਦੇ ਵਿੱਚ sit ਪਹਿਲਾਂ ਹੀ ਜਿਹੜਾ ਉਹਨਾਂ ਦਾ ਪੰਜਾਬ ਸਰਕਾਰ ਦਾ ਵੀ ਯੂ ਟਰਨ ਦੇਖਣ ਨੂੰ ਮਿਲਿਆ, ਕਿਉਂਕਿ ਕਈ ਸਰੂਪ ਜਿਹੜੇ ਉਹਨਾਂ ਨੂੰ ਪਹਿਲਾਂ ਦੱਸਿਆ ਜਾ ਰਿਹਾ ਸੀਗਾ ਕਿ ਬੰਗੇ ਦੇ ਇੱਕ ਡੇਰੇ ਦੇ ਵਿੱਚ ਪਏ ਹੋਏ ਨੇ। ਹਾਲਾਂਕਿ ਬਾਅਦ ਦੇ ਵਿੱਚ ਹਰਪਾਲ ਸਿੰਘ ਚੀਮਾ ਉੱਥੇ ਪਹੁੰਚ ਕੇ ਬਿਆਨਾਤ ਦਿੰਦੇ ਨੇ ਕਿ sit ਦੇ ਵੱਲੋਂ ਕੋਈ ਕਮੀ ਜਿਹੜੀ ਰਹੀ ਹੋਊਗੀ, ਬਿਆਨਾਤ ਦੇ ਵਿੱਚ ਕੋਈ ਕਮੀ ਰਹੀ ਹੋਊਗੀ।
ਠੀਕ ਹੈ, ਠੀਕ ਹੈ ਜੀ
ਹਾਲਾਂਕਿ ਉਹ ਚੀਜ਼ਾਂ ਜਿਹੜੀਆਂ ਨੇ ਉਹ ਕੱਲ ਵੀ ਅਸੀਂ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ। ਸੋ ਕੁਝ ਹੀ ਸਮੇਂ ਤੱਕ sit ਜਿਹੜੀ ਪਹੁੰਚੇਗੀ, ਉਸ ਤੋਂ ਬਾਅਦ ਤਸਵੀਰਾਂ ਜਿਹੜੀਆਂ ਨੇ ਉਹ ਸਾਫ਼ ਹੋਣਗੀਆਂ। ਜੀ ਅਮਨ।
ਜੀ ਮਨਜੋਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ SGPC ਦਫ਼ਤਰ ਵਿਖੇ harjinder singh dhami ਪਹੁੰਚੇ ਨੇ, SIT ਪਹੁੰਚੇਗੀ ਤੇ ਰਿਕਾਰਡ ਜਿਹੜਾ ਉਹ ਲਿਆ ਜਾਏਗਾ।